ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਾਜੇਸ਼ ਕੁਮਾਰ, ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਅ, ਦੋਸਤੋ, ਸਭ ਤੋਂ ਪਹਿਲਾਂ ਬੇਨਤੀ ਹੈ ਕਿ ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ ਜੀ, ਫੇਸਬੁੱਕ, ਇੰਸਟਾਗ੍ਰਾਮ ਤੇ P B C Punjab, YouTube ਤੇ P B C Punjabi ਅਤੇ ਯ- ਤੁਹਾਡਾ ਅਖਬਾਰ YouTube, Facebook ਅ, ਤੇ ਇੰਸਟਾਗ੍ਰਾਮ, ਇਹ ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ। ਤੁਹਾਡਾ ਅਖਬਾਰ ਜਦੋਂ ਤੁਸੀਂ ਪੰਜਾਬੀ 'ਚ ਲਿਖੋਗੇ ਫੇਸਬੁੱਕ, ਇੰਸਟਾਗ੍ਰਾਮ ਤੇ ਤੁਹਾਡੇ ਸਾਹਮਣੇ ਆ ਜਾਏਗਾ। ਸਾਡੇ ਦੋਨੇ ਚੈਨਲ ਆ ਜਿਹੜੇ, ਜਰੂਰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਬੈਲ ਆਈਕਨ ਦਾ ਬਟਨ ਜਰੂਰ ਦੱਬੋ। ਤੁਹਾਡਾ ਇੱਕ ਕੀਤਾ ਸਬਸਕ੍ਰਾਈਬ ਹੈ ਜਿਹੜਾ ਸਾਡੇ ਲਈ ਇੱਕ ਬਹੁਤ ਵੱਡਾ ਕੰਮ ਕਰੇਗਾ। ਤਾਂ ਦੋਸਤੋ, ਅੱਜ ਤੋਂ ਆਪਾਂ ਇੱਕ ਨਵੀਂ ਸੀਰੀਜ਼ ਹੈ ਜਿਹੜੀ ਉਸ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਅ, ਅ, ਜੋ ਸੀਰੀਜ਼ ਹੈ ਇਸ ਦਾ ਨਾਮ ਹੋਵੇਗਾ ਅ, ਜੋ ਕ੍ਰਾਈਮ ਤੱਕ ਦੀ ਕਹਾਣੀ, ਕ੍ਰਾਈਮ ਤੱਕ ਦੀ ਹੋਵੇਗਾ। ਇਹ ਸੀਰੀਜ਼ ਦੇ ਵਿੱਚ ਹਰ ਰੋਜ਼ ਤੁਹਾਨੂੰ ਅਸੀਂ ਅ, ਜੋ ਦੇਸ਼ ਵਿਦੇਸ਼ ਦੇ ਵਿੱਚ ਅ, ਜੋ ਭਿਆਨਕ ਹੱਤਿਆਕਾਂਡ ਹੋਣਗੇ ਜਾਂ ਚਰਚਿਤ ਹੱਤਿਆਕਾਂਡ ਹੋਣਗੇ, ਉਹਨਾਂ ਦੀ ਜਾਣਕਾਰੀ ਹੈ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਅ, ਤਾਂ ਦੋਸਤੋ, ਅੱਜ ਦੀ ਜਿਹੜੀ ਕਹਾਣੀ ਹੈਗੀ ਹੈ ਇਹ ਇੰਦੌਰ ਸ਼ਹਿਰ ਦੀ ਕਹਾਣੀ ਹੈ ਜਿਹੜੀ ਅ, ਤੁਹਾਨੂੰ ਅ, ਮੈਂ ਦੱਸਣ ਜਾ ਰਿਹਾ ਹਾਂ। ਇਹ ਅ, ਇੰਦੌਰ ਦੇ ਵਿੱਚ ਇੱਕ ਲੇਡੀਜ਼, ਉਸਦੀ ਬੇਟੀ ਇੱਕੀ ਸਾਲਾ, ਬਿਆਲੀ ਸਾਲਾ ਮਹਿਲਾ ਮੇਘਾ ਅ, ਸੀਗੇ ਜਿਹੜੇ ਅ, ਇੱਕ ਉਹਨਾਂ ਦੀ ਇੱਕੀ ਸਾਲ ਦੀ ਬੇਟੀ ਅਤੇ ਸੱਤਰ ਸਾਲ ਦੀ ਮਾਤਾ ਹੈ ਜਿਹੜੀ, ਉਹਨਾਂ ਦੀ ਹੱਤਿਆ ਹੈ ਜਿਹੜੀ ਦੋ ਹਜ਼ਾਰ ਗਿਆਰਾਂ ਦੇ ਵਿੱਚ ਹੁੰਦੀ ਹੈ। ਅ, ਇਸ ਮਾਮਲੇ ਨੂੰ ਲੈ ਕੇ ਇੰਦੌਰ ਦੇ ਵਿੱਚ ਕਾਫੀ ਅ, ਜੋ ਪ੍ਰੋਟੈਸਟ ਹੋਇਆ ਸੀਗਾ, ਕੈਂਡਲ ਮਾਰਚ ਵੀ ਨਿਕਲੇ ਸੀਗੇ। ਤਾਂ ਸ਼ੁਰੂਆਤ ਕਰਦੇ ਹਾਂ ਦੋਸਤੋ ਆਪਾਂ ਇਸ ਕਹਾਣੀ ਦੇ ਨਾਲ। ਅ, ਤਾਂ ਦੋਸਤੋ, ਇੱਥੇ ਇੱਕ ਨਾਲ ਤੁਹਾਨੂੰ ਇਹ ਵੀ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਇਹਦੇ ਵਿੱਚ ਇੱਕ ਦੋ ਤਿੰਨ ਨਾ ਚੀਜ਼ਾਂ ਨੇ ਜਿਹੜੀਆਂ ਬਹੁਤ ਵਧੀਆ ਅ, ਜੋ ਸਿੱਖਿਆ ਦੇਖਣ ਨੂੰ ਮਿਲਦੀ ਹੈ ਕਿ ਕਦੇ ਵੀ ਅ, ਜੇ ਤੁਹਾਡੇ ਕੋਲੋਂ ਪੈਸਾ ਹੈ, ਸੋਨਾ ਵਗੈਰਾ, ਉਸ ਦਾ ਸ਼ੋਅ ਆਫ ਨਹੀਂ ਕਰਨਾ ਚਾਹੀਦਾ। ਕਿਸੇ ਅਣਜਾਣ ਬੰਦੇ ਨਾਲ ਜਲਦੀ ਜਲਦੀ ਅ, ਗੱਲ ਨਹੀਂ ਕਰਨੀ ਚਾਹੀਦੀ। ਕਿਸੇ ਅਣਜਾਣ ਜੋ ਬੰਦਾ ਹੈਗਾ ਹੈ, ਉਸ ਨੂੰ ਆਪਦੇ ਘਰ ਦੇ ਵਿੱਚ ਨਹੀਂ ਲੈ ਕੇ ਆਉਣਾ ਚਾਹੀਦਾ। ਇਹ ਕੁਝ ਚੀਜ਼ਾਂ ਦੀ ਸਿੱਖਿਆ ਜਿਹੜੀ ਇਸ 'ਚ ਆਪਾਂ ਨੂੰ ਜ਼ਰੂਰ ਦੇਖਣ ਨੂੰ ਮਿਲੂਗੀ। ਤਾਂ ਦੋਸਤੋ, ਆਪਾਂ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਇਹ ਕਹਾਣੀ ਹੈਗੀ ਹੈ ਇੰਦੌਰ ਦੇ ਰਹਿਣ ਵਾਲੇ ਬਿਆਲੀ ਸਾਲਾ ਮਹਿਲਾ ਸੀਗੇ ਮੇਘਾ ਦੇਸ਼ਪਾਂਡੇ, ਜੋ ਕਿ ਇੱਕ ਕੰਮਕਾਜੀ ਅ, ਔਰਤ ਸੀਗੇ ਤੇ ਉਹ ਮਲਟੀ ਲੈਵਲ ਮਾਰਕੀਟਿੰਗ ਕੰਪਨੀ ਦੇ ਵਿੱਚ ਕੰਮ ਕਰਦੇ ਸੀ। ਮਲਟੀ ਲੈਵਲ ਮਾਰਕੀਟਿੰਗ ਕੰਪਨੀ ਦੇ ਵਿੱਚ ਕੰਮ ਕਰਦੇ ਹੋਏ ਉਹਨਾਂ ਨੇ ਬਹੁਤ ਚੰਗਾ ਪੈਸਾ ਜਿਹੜਾ ਉਹ ਬਹੁਤ ਚੰਗਾ ਪੈਸਾ ਬਣਾਇਆ ਸੀਗਾ ਅ, ਤੇ ਉਹ ਆਪ- ਇੰਦੌਰ ਦੇ ਆਪਣੇ ਘਰ ਦੇ ਵਿੱਚ ਇੱਕੀ ਸਾਲਾਂ ਬੇਟੀ ਅਸ਼ਲੇਸ਼ਾ ਅਤੇ ਸੱਤਰ ਸਾਲਾਂ ਮਾਤਾ ਰੋਹਿਣੀ ਦੇ ਨਾਲ ਅ, ਰਹਿੰਦੇ ਸੀਗੇ। ਜੋ ਮੇਘਾ ਦੇਸ਼ਪਾਂਡੇ ਸੀਗੇ, ਉਹਨਾਂ ਦੇ ਪਤੀ ਹੈ ਜਿਹੜੇ ਬੈਂਕ ਮੈਨੇਜਰ ਸੀਗੇ, ਉਹ ਕਿਸੇ ਹੋਰ ਸ਼ਹਿਰ ਦੇ ਵਿੱਚ ਰਹਿੰਦੇ ਸੀਗੇ। ਇੱਥੇ ਤੁਹਾਨੂੰ ਮੈਂ ਇਹ ਵੀ ਦੱਸਦਾ ਦੋਸਤੋ ਕਿ ਉਹ ਅ, ਜੋ ਮੇਘਾ ਦੇਸ਼ਪਾਂਡੇ ਹੈਗੇ ਸੀਗੇ, ਉਹ ਕੁਝ ਸਮਾਂ ਪਹਿਲਾਂ ਹੀ ਉਜੈਨ ਤੋਂ ਸ਼ਿਫਟ ਹੋ ਕੇ ਇੰਦੌਰ ਅ, ਆਏ ਸੀਗੇ ਤੇ ਇੰਦੌਰ ਦੇ ਵਿੱਚ ਹੀ ਉਹ ਅ, ਰਹਿਣਾ ਉਹਨਾਂ ਨੇ ਸ਼ੁਰੂ ਕੀਤਾ ਸੀ ਤੇ ਇੱਥੇ ਵਧੀਆ ਤਿੰਨੇ ਲੇਡੀਜ਼ ਹੈ ਜਿਹੜੀਆਂ ਘਰ ਦੇ ਵਿੱਚ ਰਹਿੰਦੀਆਂ ਸੀਗੀਆਂ, ਆਪਦਾ ਆਪਦਾ ਕੰਮ ਕਰਦੀਆਂ ਸੀਗੀਆਂ, ਤਾਂ ਖੁਸ਼ ਸੀਗੀਆਂ ਤਿੰਨੇ ਜਣੀਆਂ। ਅ, ਇੱਥੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਮੇਘਾ ਦੀਕਸ਼ਿਤ ਸੀਗੇ ਜਿਹੜੇ, ਉਹਨਾਂ ਨੂੰ ਘੁੰਮਣ ਫਿਰਨ ਦਾ ਬਹੁਤ ਸ਼ੌਂਕ ਸੀਗਾ। ਇੱਕ ਉਹ ਜਵੈਲਰੀ ਬਹੁਤ ਪਾਉਂਦੇ ਸੀਗੇ, ਸੋਨਾ ਬਹੁਤ ਪਾਉਂਦੇ ਸੀਗੇ, ਤਾਂ ਜਿੱਥੇ ਵੀ ਉਹ ਜਾਂਦੇ ਸੀ ਤਾਂ ਆਪਦੀ ਜਵੈਲਰੀ ਹੈ ਜਿਹੜੀ ਬਹੁਤ ਜ਼ਿਆਦਾ ਪਾ ਕੇ ਜਾਂਦੇ ਹੁੰਦੇ ਸੀਗੇ।
ਇੱਕ ਦਿਨ ਮੇਘਾ ਦੇਸ਼ਪਾਂਡੇ ਆ ਜਿਹੜੇ ਉਹ ਇੱਕ ਮਾਲ ਦੇ ਵਿੱਚ ਖਰੀਦਦਾਰੀ ਕਰਨ ਦੇ ਲਈ ਜਾਂਦੇ ਨੇ ਤੇ ਉਸ ਦਿਨ ਵੀ ਉਹਨਾਂ ਦੇ ਸੋਨਾ ਵਗੈਰਾ ਜਿਹੜਾ ਕਾਫੀ ਜ਼ਿਆਦਾ ਪਾਇਆ ਹੋਇਆ ਹੁੰਦਾ। ਅ, ਉਸੇ ਅ, ਜੋ ਮਾਲ ਹੈਗਾ ਉਸ ਦੇ ਵਿੱਚ ਹੀ ਅ, ਜੋ ਮੇਘਾ ਦੇਸ਼ਪਾਂਡੇ ਹੈਗੇ ਆ, ਉਹਨਾਂ ਦੀ ਮੁਲਾਕਾਤ ਹੈ ਜਿਹੜੀ ਇੱਕ ਅ, ਲੜਕੀ ਹੈਗੀ ਹੈ ਨੇਹਾ ਵਰਮਾ, ਜਿਸ ਦੀ ਉਮਰ ਕਰੀਬ ਚੌਵੀ ਸਾਲ ਸੀਗੀ, ਉਹਨਾਂ ਦੇ ਨਾਲ ਉਸਦੀ ਮੁਲਾਕਾਤ ਹੁੰਦੀ ਹੈ। ਜੋ ਨੇਹਾ ਵਰਮਾ ਹੈ ਜਿਹੜੀ ਉਹ ਖੂਬਸੂਰਤ ਹੋਣ ਦੇ ਨਾਲ ਨਾਲ ਉਸ ਨੂੰ ਲੋਕਾਂ ਨਾਲ ਦੋਸਤਾਨਾ ਸੰਬੰਧ ਬਣਾਉਣੇ ਚੰਗੇ ਲੱਗਦੇ ਸੀਗੇ। ਨੇਹਾ ਵਰਮਾ ਹੈ ਜਿਹੜੀ ਉਹ ਇੱਕ ਗਰੀਬ ਘਰ ਤੋਂ ਬਿਲੋਂਗ ਕਰਦੀ ਸੀਗੀ, ਉਸਦੇ ਫਾਦਰ ਹੈ ਜਿਹੜੇ ਡਰਾਈਵਰ ਸੀਗੇ ਤੇ ਨੇਹਾ ਵਰਮਾ ਦਾ ਇੱਕ ਬੁਆਏਫ੍ਰੈਂਡ ਵੀ ਹੁੰਦਾ ਹੈਗਾ ਅ, ਜੋ ਚੌਵੀ ਸਾਲ ਦੀ ਉਮਰ ਸੀ, ਰੋਹਿਤ ਉਸਦਾ ਨਾਮ ਸੀਗਾ, ਉਹ ਵੀ ਠੀਕ ਠਾਕ ਘਰੋਂ ਸੀਗਾ। ਦੋਨੇ ਜਣਿਆਂ ਨੇ ਸੋਚਿਆ ਹੋਇਆ ਸੀ ਕਿ ਅ, ਅੱਗੇ ਫਿਊਚਰ ਦੇ ਵਿੱਚ ਜਦੋਂ ਟਾਈਮ ਆਇਆ ਤਾਂ ਵਿਆਹ ਕਰਾਂਗੇ ਤੇ ਉਹ ਅ, ਲੇਕਿਨ ਇੱਕ ਉਹਨਾਂ ਦੇ ਵਿੱਚ ਕਮੀ ਸੀ ਕਿ ਉਹ ਪੈਸਾ ਨਾ ਜਿਹੜਾ ਬੜੀ ਆਸਾਨੀ ਦੇ ਨਾਲ ਅਤੇ ਗਲਤ ਤਰੀਕੇ ਨਾਲ ਕਮਾਉਣ ਦੀ ਮਨਸ਼ਾ ਜਾਂ ਇੱਛਾ ਰੱਖਦੇ ਸੀ, ਜੋ ਕਿ ਸਰਾਸਰ ਗਲਤ ਹੈ। ਤਾਂ ਨੇਹਾ ਵਰਮਾ ਹੈ ਜਿਹੜੇ ਉਹ ਮੇਘਾ ਦੇਸ਼ਪਾਂਡੇ ਜਦੋਂ ਮਾਲ ਦੇ ਵਿੱਚ ਵੜਦੇ ਆ ਤਾਂ ਉਹਨਾਂ ਦੇ ਗਹਿਣੇ ਵਗੈਰਾ ਪਾਏ ਦੇਖ ਕੇ ਉਹ ਕਾਫੀ ਇੰਪ੍ਰੈਸ ਹੁੰਦੀ ਹੈਗੀ ਹੈ ਤੇ ਨੇਹਾ ਵਰਮਾ ਹੈ ਜਿਹੜੀ ਉਹ ਆਪਦੇ ਮਨ ਦੇ ਵਿੱਚ ਧਾਰ ਲੈਂਦੀ ਹੈ ਕਿ ਉਹ ਅ, ਜੋ ਮੇਘਾ ਦੇਸ਼ਪਾਂਡੇ ਆ ਉਹਨਾਂ ਦੇ ਨਾਲ ਜ਼ਰੂਰ ਦੋਸਤੀ ਕਰਨਗੇ। ਤੇ ਉਹ ਕੀ ਕਰਦੀ ਹੈ, ਨੇਹਾ ਵਰਮਾ ਹੈ ਜਿਹੜੀ ਉਹ ਜਲਦੀ ਜਲਦੀ ਦੇ ਵਿੱਚ ਜਾ ਕੇ ਮੇਘਾ ਦੇਸ਼ਪਾਂਡੇ ਜਿਹੜੇ ਉਹਨਾਂ ਦੇ ਨਾਲ ਟਕਰਾ ਜਾਂਦੀ ਹੈ। ਮੇਘਾ ਦੇਸ਼ਪਾਂਡੇ ਦੇ ਹੱਥ ਦੇ ਵਿੱਚ ਜੋ ਬੈਗ ਸੀਗੇ, ਉਹ ਸਮਾਨ ਹੈ ਜਿਹੜਾ ਉਹ ਸਾਰਾ ਨੀਚੇ ਗਿਰ ਜਾਂਦਾ ਹੈ। ਤਾਂ ਨੇਹਾ ਵਰਮਾ ਹੈ ਜਿਹੜੀ ਲੜਕੀ ਹੈ ਉਹ ਸਾਰਾ ਸਮਾਨ ਚੱਕ ਕੇ ਮੇਘਾ ਅ, ਸੀਗੇ ਜਿਹੜੇ ਮੈਡਮ ਉਹਨਾਂ ਨੂੰ ਪਕੜਾ ਦਿੰਦੀ ਹੈ ਤੇ ਨਾਲ ਹੀ ਸੌਰੀ ਆਂਟੀ ਹੈ ਜਿਹੜਾ ਕਹਿ ਦਿੰਦੀ ਹੈ। ਅ, ਇਸ ਤੋਂ ਬਾਅਦ ਉਹ ਮਾਲ ਦੇ ਵਿੱਚ ਥੋੜ੍ਹੀ ਦੇਰ ਇਕੱਠੇ ਘੁੰਮਦੇ ਆ ਤੇ ਇਸ ਤੋਂ ਬਾਅਦ ਅ, ਜੋ ਅ, ਮੇਘਾ ਮੈਡਮ ਸੀਗੇ ਉਹ ਨੇਹਾ ਤੋਂ ਕਾਫੀ ਇੰਪ੍ਰੈਸ ਹੁੰਦੇ ਆ ਤੇ ਨੇਹਾ ਜਿਹੜੀ ਉਹਨਾਂ ਨੂੰ ਛੱਡਣ ਦੇ ਲਈ ਉਹਨਾਂ ਦੀ ਕਾਰ ਤੱਕ ਵੀ ਚਲੀ ਜਾਂਦੀ ਹੈ। ਇੱਥੇ ਤੁਹਾਨੂੰ ਮੈਂ ਇਹ ਵੀ ਦੱਸਦਾ ਕਿ ਅ, ਜੋ ਨੇਹਾ ਵਰਮਾ ਸੀਗੀ ਉਹ ਮੇਘਾ ਦੇਸ਼ਪਾਂਡੇ ਨੂੰ ਕਹਿੰਦੀ ਹੈ ਕਿ ਮੈਂ ਤੁਹਾਡੀ ਕੰਪਨੀ ਦੇ ਵਿੱਚ ਜੁਆਇਨ ਕਰਨਾ ਹੈਗਾ, ਤਾਂ ਮੈਨੂੰ ਤੁਸੀਂ ਕੰਪਨੀ ਦੇ ਵਿੱਚ ਜ਼ਰੂਰ ਜੁਆਇਨ ਕਰਾਓ। ਇਸ ਤੋਂ ਬਾਅਦ ਉਹ ਦੋਨੋਂ ਆਪਦੇ ਆਪਦੇ ਘਰ ਚਲੇ ਜਾਂਦੇ ਆ। ਤਾਂ ਕੁਝ ਸਮੇਂ ਬਾਅਦ ਹੀ ਜੋ ਲੜਕੀ ਨੇਹਾ ਵਰਮਾ ਸੀਗੀ ਉਹ ਉਹ ਆਪਦਾ ਅ, ਜੋ ਬੁਆਏਫ੍ਰੈਂਡ ਹੈਗਾ ਅ, ਉਹਨਾਂ ਦਾ ਜੋ ਬੁਆਏਫ੍ਰੈਂਡ ਸੀਗਾ ਉਸ ਨੂੰ ਬੁਲਾਉਂਦੀ ਹੈ ਅਤੇ ਉਸ ਨੂੰ ਸਾਰੀ ਗੱਲ ਦੱਸਦੀ ਹੈ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਮੇਘਾ ਦੇਸ਼ਪਾਂਡੇ ਇੱਕ ਮਹਿਲਾ ਨੇਗੇ ਵੀ ਕਾਫੀ ਅਮੀਰ ਨੇਗੇ, ਵੀ ਜੇ ਆਪਾਂ ਉਹਨਾਂ ਨੂੰ ਲੁੱਟ ਲਈਏ ਤਾਂ ਆਪਣੀ ਅੱਗੇ ਜ਼ਿੰਦਗੀ ਸੇਫ ਹੋ ਜੂਗੀ, ਆਪਾਂ ਵਿਆਹ ਕਰਾ ਲਾਂਗੇ। ਜੋ ਗਲਤ ਸੋਚਿਆ ਜਾ ਸਕਦਾ ਸੋਚ ਸਕਦੇ ਸੀਗੇ ਉਹ। ਇਸ ਤੋਂ ਬਾਅਦ ਜੋ ਨੇਹਾ ਵਰਮਾ ਹੈਗੀ ਆ ਉਹ ਮੇਘਾ ਦੇਸ਼ਪਾਂਡੇ ਜੀ ਦੇ ਨਾਲ ਲਗਾਤਾਰ ਟੱਚ ਦੇ ਵਿੱਚ ਰਹਿੰਦੀ ਹੈ ਤੇ ਇੱਕ ਦਿਨ ਅ, ਉਹ ਮੇਘਾ ਦੇਸ਼ਪਾਂਡੇ ਜੀ ਦੇ ਘਰ ਵੀ ਚਲੀ ਜਾਂਦੀ ਹੈ ਤੇ ਉਹ ਕਹਿੰਦੀ ਹੈ ਕਿ ਮੈਂ ਤੁਹਾਡਾ ਬਿਜ਼ਨਸ ਜੁਆਇਨ ਕਰਨੀ ਚਾਹੁੰਦੀ ਹਾਂ। ਤਾਂ ਮੇਘਾ ਦੇਸ਼ਪਾਂਡੇ ਜੀ ਉਹਨਾਂ ਨੂੰ ਆਪਦੀ ਅ, ਜੋ ਕੰਪਨੀ ਦਾ ਸਿਸਟਮ ਹੈਗਾ ਉਹ ਸਮਝਾਉਂਦੇ ਹੈਗੇ ਆ। ਇਸ ਤੋਂ ਬਾਅਦ ਉਹ ਅ, ਜੋ ਨੇਹਾ ਲੜਕੀ ਹੈਗੀ ਹੈ ਉਹ ਆਪਦਾ ਅ, ਜੋ ਬੁਆਏਫ੍ਰੈਂਡ ਹੈਗਾ ਅ, ਰੋਹਿਤ, ਉਸ ਦੇ ਨਾਲ ਅ, ਰਲ ਕੇ ਉਹ ਇਸ ਪੂਰੇ ਮਾਮਲੇ ਦੇ ਵਿੱਚ ਪਲੈਨਿੰਗ ਕਰਦੀ ਹੈ ਕਿ ਕਿਵੇਂ ਅ, ਜੋ ਇਹ ਘਰ ਦੇ ਵਿੱਚ ਤਿੰਨ ਲੇਡੀਜ਼ ਇਕੱਲੀਆਂ ਰਹਿੰਦੀਆਂ ਨੇਗੀਆਂ, ਮਰਦ ਕੋਈ ਨਹੀਂ ਹੈਗਾ, ਤਾਂ ਇਹਨਾਂ ਨੂੰ ਕਿਵੇਂ ਲੁੱਟਿਆ ਜਾ ਸਕਦਾ ਹੈ।
ਤਾਂ ਇਸ ਪੂਰੇ ਮਾਮਲੇ ਦੇ ਵਿੱਚ ਜੋ ਉਸ ਦਾ ਬॉयਫ੍ਰੈਂਡ ਸੀਗਾ, ਉਹ ਸੋਚਦਾ ਕਿ ਅ, ਇਸ ਦੇ ਵਿੱਚ ਜੋ ਪੈਸੇ ਹੈਗੇ ਆ, ਉਹ ਵੀ ਕਾਫੀ ਜ਼ਿਆਦਾ ਮਿਲਣਗੇ ਅ, ਤੇ ਨਾਲ ਜੋ ਤਿੰਨੇ ਮਹਿਲਾਵਾਂ ਨੇਗੀਆਂ, ਵਿਅਕਤੀ ਬੰਦਾ ਕੋਈ ਵੀ ਹੈ ਨਹੀਂ ਘਰ ਦੇ ਵਿੱਚ। ਤਾਂ ਇਸ ਦੇ ਨਾਲ ਕੀ ਹੈ ਅ, ਕਿ ਅ, ਕਿਸੇ ਨੂੰ ਵੀ ਅ, ਜੋ ਲੇਡੀਜ਼ ਨੂੰ ਮਾਰਨ ਨੂੰ ਕੋਈ ਵੀ ਦਿੱਕਤ ਹੈ ਜਿਹੜੀ ਉਹਨਾਂ ਨੂੰ ਨਹੀਂ ਆਵੇਗੀ। ਤਾਂ ਇਸ ਤੋਂ ਬਾਅਦ ਰੋਹਿਤ ਹੈ ਜਿਹੜਾ, ਉਹ ਸੋਚਦਾ ਹੈ, ਲੇਕਿਨ ਰੋਹਿਤ ਕੋਲੇ ਪਿਸਤੌਲ ਦਾ ਇੰਤਜ਼ਾਮ ਹੈ ਜਿਹੜਾ ਨਹੀਂ ਹੁੰਦਾ ਹੈਗਾ। ਤਾਂ ਰੋਹਿਤ ਦਾ ਇੱਕ ਦੋਸਤ ਹੁੰਦਾ ਰਾਹੁਲ, ਜਿਸ ਦੇ ਕੋਲ ਪਿਸਤੌਲ ਹੁੰਦਾ, ਉਹ ਉਸ ਨੂੰ ਵੀ ਉਸ ਅ, ਜੋ ਕਨਸਪੀਰੇਸੀ ਹੈ ਉਸ ਦੇ ਵਿੱਚ ਸ਼ਾਮਲ ਕਰ ਲੈਂਦਾ ਹੈ। ਅ, ਇਸ ਤੋਂ ਬਾਅਦ ਦਿਨ ਆਉਂਦਾ ਜੀ ਗਿਆਰਾਂ ਜੂਨ ਦੋ ਹਜ਼ਾਰ ਗਿਆਰਾਂ ਦਾ। ਤਾਂ ਉਸ ਦਿਨ ਜੋ ਨੇਹਾ ਵਰਮਾ ਹੈਗੀ ਹੈ, ਉਹ ਅ, ਮੇਘਾ ਅ, ਸੀਗੇ ਮੈਡਮ ਜਿਹੜੇ, ਉਹਨਾਂ ਨੂੰ ਸੰਪਰਕ ਕਰਦੀ ਹੈ ਕਿ ਮੈਂ ਤੁਹਾਡੀ ਕੰਪਨੀ ਜੁਆਇਨ ਕਰਨੀ ਆ। ਤਾਂ ਅ, ਜੋ ਅ, ਮੇਘਾ ਜੀ ਸੀਗੇ, ਉਹ ਕਹਿੰਦੇ ਕਿ ਕੋਈ ਗੱਲ ਨਹੀਂ, ਤੁਸੀਂ ਮੇਰੇ ਘਰ ਆ ਜਾਓ। ਤੇ ਉਸ ਤੋਂ ਬਾਅਦ ਨੇਹਾ ਵਰਮਾ ਮੇਘਾ ਦੇਸ਼ਪਾਂਡੇ ਦੇ ਘਰ ਚਲੀ ਜਾਂਦੀ ਹੈ। ਤਾਂ ਅ, ਜੋ ਮੇਘਾ ਦੇਸ਼ਪਾਂਡੇ ਸੀਗੇ, ਉਸ ਨੂੰ ਇੱਕ ਫਾਰਮ ਦਿੰਦੇ ਆ ਕਿ ਤੁਸੀਂ ਸਾਡੀ ਕੰਪਨੀ ਨੂੰ ਜੁਆਇਨ ਕਰਨ ਦੇ ਲਈ ਤੁਹਾਨੂੰ ਫਾਰਮ ਹੈ ਜਿਹੜਾ ਫਿਲ ਕਰਨਾ ਪੈਣਾ ਹੈ। ਤਾਂ ਜੋ ਨੇਹਾ ਵਰਮਾ ਚਲਾਕੀ ਖੇਡਦੀ ਹੈ ਕਿ ਮੈਨੂੰ ਫਾਰਮ ਹੈ ਜਿਹੜਾ ਫਿਲ ਕਰਨਾ ਨਹੀਂ ਆਉਂਦਾ ਤੇ ਅ, ਜੋ ਮੇਰਾ ਦੋਸਤ ਹੈਗਾ ਇੱਕ ਇੱਥੇ, ਤੇ ਜੇਕਰ ਮੈਂ ਉਸ ਨੂੰ ਉੱਥੇ ਅ, ਬੁਲਾ ਲਵਾਂ ਤਾਂ ਉਹ ਅ, ਜੋ ਫਾਰਮ ਭਰਨ ਦੇ ਵਿੱਚ ਅ, ਕਾਫੀ ਸਾਡੀ ਮਦਦ ਹੈ ਜਿਹੜੀ ਕਰ ਦੇਵੇਗਾ। ਤਾਂ ਜੋ ਮੇਘਾ ਦੇਸ਼ਪਾਂਡੇ ਹੈਗੇ ਆ, ਉਹ ਉਸ ਨੂੰ ਅ, ਉਸਦੇ ਦੋਸਤ ਹੈ ਜਿਹੜਾ ਉਸ ਨੂੰ ਬੁਲਾਉਣ ਦੀ ਇਜਾਜ਼ਤ ਹੈ ਜਿਹੜੀ ਅ, ਦੇ ਦਿੰਦੇ ਗਾ ਹੈਗੇ ਆ। ਇਸ ਤੋਂ ਬਾਅਦ ਅ, ਜੋ ਮੇ- ਅ, ਨੇਹਾ ਸੀਗੇ ਜਿਹੜੇ, ਨੇਹਾ ਵਰਮਾ ਜਿਹੜੀ ਲੜਕੀ ਹੈਗੀ ਹੈ, ਉਸ ਦਾ ਬॉयਫ੍ਰੈਂਡ ਹੈ ਜਿਹੜਾ ਅ, ਉਹ ਮੌਕੇ ਤੇ ਪਹੁੰਚ ਜਾਂਦਾ ਹੈ, ਅ, ਉਸ ਦਾ ਦੋਸਤ ਹੈ ਜਿਹੜਾ ਉਹ ਵੀ ਮੌਕੇ ਤੇ ਪਹੁੰਚ ਜਾਂਦਾ ਹੈ ਤੇ ਉਹ ਤਿੰਨੇ ਜਣੇ ਆ ਜਿਹੜੇ ਉਹ ਮੇਘਾ ਦੇਸ਼ਪਾਂਡੇ ਦੇ ਘਰ ਦੇ ਵਿੱਚ ਵੜ ਕੇ ਉਹ ਮੇਘਾ ਦੇਸ਼ਪਾਂਡੇ ਜੀ ਨੂੰ ਪਿਸਤੌਲ ਦੇ ਨਾਲ ਧਮਕਾਉਣ ਲੱਗ ਜਾਂਦੇ ਆ। ਤੇ ਕੁਝ ਹੀ ਸਮੇਂ ਬਾਅਦ ਅ, ਜੋ ਅ, ਲੜਕਾ ਅ, ਸੀਗਾ ਅ, ਰੋਹਿਤ, ਉਹ ਅ, ਜੋ ਗੋਲੀ ਹੈ ਮੇਘਾ ਦੇਸ਼ਪਾਂਡੇ ਦੇ ਸਿਰ ਦੇ ਵਿੱਚ ਮਾਰ ਦਿੰਦਾ ਹੈ। ਅ, ਗੋਲੀ ਦੀ ਆਵਾਜ਼ ਸੁਣ ਕੇ ਮੇਘਾ ਦੇਸ਼ਪਾਂਡੇ ਦੀ ਬੇਟੀ ਅਤੇ ਉਹਨਾਂ ਦੇ ਮਾਤਾ ਵੀ ਕਮਰੇ ਦੇ ਵਿੱਚ ਆ ਜਾਂਦੇ ਆ, ਜਿੱਥੇ ਉਹ ਤਿੰਨੇ ਜਾਣੇ ਉਹਨਾਂ ਨੂੰ ਵੀ ਡਰਾਉਣ ਲੱਗ ਜਾਂਦੇ ਆ ਤੇ ਮੇਘਾ ਦੇਸ਼ਪਾਂਡੇ ਦੀ ਬੇਟੀ ਤੋਂ ਏਟੀਐਮ ਹੈ ਜਿਹੜਾ ਉਹ ਅ, ਜੋ ਤਿੰਨੇ ਜਾਣੇ ਖੋਹ ਲੈਂਦੇ ਹੈਗੇ ਆ। ਤਾਂ ਉਸਦਾ ਏਟੀਐਮ ਦਾ ਅ, ਜੋ ਪਿੰਨ ਹੈਗਾ ਉਹ ਵੀ ਪੁੱਛ ਲੈਂਦੇ ਹੈਗੇ ਆ। ਅ, ਇਸ ਪੂਰੇ ਮਾਮਲੇ ਤੋਂ ਬਾਅਦ ਅ, ਜੋ ਇਸ ਮਾ- ਅ, ਪੂਰੇ ਮਾਮਲੇ ਤੋਂ ਬਾਅਦ ਜੋ ਰਾਹੁਲ ਹੁੰਦਾ ਹੈਗਾ, ਸੌਰੀ ਰੋਹਿਤ ਹੁੰਦਾ ਜਿਹੜਾ, ਉਹ ਅ, ਮੇਘਾ ਦੇਸ਼ਪਾਂਡੇ ਦੀ ਬੇਟੀ ਅਤੇ ਅ, ਉਹਨਾਂ ਦੀ ਮਾਤਾ ਨੂੰ ਗੋਲੀ ਮਾਰਨ ਲੱਗਦਾ, ਤਾਂ ਗੋਲੀ ਹੈ ਜਿਹੜੀ ਰੋਹਿਤ ਦੇ ਪੈਰ ਦੇ ਵਿੱਚ ਵੱਜ ਜਾਂਦੀ ਹੈ। ਤੇ ਇਸ ਤੋਂ ਬਾਅਦ ਅ, ਜੋ ਚਾਕੂਆਂ ਦੇ ਨਾਲ ਉਹਨਾਂ ਦੀ ਮੇਘਾ ਦੇਸ਼ਪਾਂਡੇ ਜੀ ਦੀ ਬੇਟੀ ਅਤੇ ਉਹਨਾਂ ਦੀ ਮਦਰ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੰਦੇ ਆ। ਤੇ ਕਤਲ ਕਰਨ ਤੋਂ ਬਾਅਦ ਤਿੰਨੇ ਜਣੇ ਉਸ ਘਰ ਦੇ ਵਿੱਚੋਂ ਕਰੀਬ ਡੇਢ ਲੱਖ ਰੁਪਏ ਨਗਦ, ਪੰਜ ਲੱਖ ਰੁਪਏ ਦੇ ਕਰੀਬ ਕੀਮਤ ਦੇ ਗਹਿਣੇ ਅਤੇ ਇੱਕ ਉਹ ਏਟੀਐਮ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਆ। ਉਹ ਇਹ ਉਹੀ ਏਟੀਐਮ ਦੇ ਵਿੱਚੋਂ, ਇਸ ਦੇ ਵਿੱਚ ਤੁਹਾਨੂੰ ਮੈਂ ਇਹ ਵੀ ਗੱਲ ਦੱਸਦਾ, ਸੌਰੀ, ਇਸ ਪੂਰੇ ਘਟਨਾਕ੍ਰਮ ਦਾ ਜੋ ਪਤਾ ਹੈਗਾ, ਮੇਘਾ ਦੇਸ਼ਪਾਂਡੇ ਦੇ ਪੜੋਸ ਦੇ ਵਿੱਚ ਰਹਿਣ ਵਾਲੀ ਇੱਕ ਮਹਿਲਾ ਸੀਗੀ। ਜਦੋਂ ਉਹ ਕਾਫੀ ਦੇਰ ਘਰ ਦੇ ਬਾਹਰ ਕੋਈ ਨਹੀਂ ਆਉਂਦਾ ਤਾਂ ਉਹ ਜਾ ਕੇ ਆਵਾਜ਼ ਮਾਰਦੇ, ਲੇਕਿਨ ਕੋਈ ਬਾਹਰ ਨਹੀਂ ਆਉਂਦਾ, ਤਾਂ ਉਸ ਦੀ ਸੂਚਨਾ ਜਿਹੜੀ ਮਕਾਨ ਮਾਲਕ ਨੂੰ ਦਿੰਦੇ ਆ। ਮਕਾਨ ਮਾਲਕ ਹੈ ਜਿਹੜਾ, ਉਹ ਤੁਰੰਤ ਇਸ ਦੀ ਸੂਚਨਾ ਜੋ ਪੁਲਿਸ ਨੂੰ ਦਿੰਦਾ ਤੇ ਜਦੋਂ ਖਿੜਕੀ ਦੇ ਅੰਦਰ ਝਾਕ ਕੇ ਦੇਖਦਾ ਤਾਂ ਤਿੰਨੇ ਮਹਿਲਾਵਾਂ ਦੀਆਂ ਲਾਸ਼ਾਂ ਪਈਆਂ ਸੀ, ਜਿਸ ਨਾਲ ਘਬਰਾ ਜਾਂਦਾ। ਜਦੋਂ ਮੌਕੇ ਤੇ ਪੁਲਿਸ ਪਹੁੰਚਦੀ ਹੈ ਤਾਂ ਪੁਲਿਸ ਵੀ ਕਾਫੀ, ਪੁਲਿਸ ਵਾਲੇ ਮੁਲਾਜ਼ਮ ਹੁੰਦਾ ਹੁੰਦੇ ਤਾਂ ਉਹ ਵੀ ਇਨਸਾਨ ਆਖਰਕਾਰ, ਉਹ ਕਾਫੀ ਪਰੇਸ਼ਾਨ ਹੋ ਜਾਂਦੇ ਆ ਕਿ ਤਿੰਨ ਮਹਿਲਾਵਾਂ ਨੇ ਉਹਨਾਂ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਹੋਇਆ। ਇਸ ਪੂਰੇ ਮਾਮਲੇ ਦੇ ਵਿੱਚ ਉਹ ਉਹਨਾਂ ਦੇ ਹੱਥ ਦੋ ਖਾਲੀ ਜੋ ਖੋਲ ਹੈ ਗੋਲੀਆਂ ਦੇ, ਰਿਵਾਲਵਰ ਦੀਆਂ ਗੋਲੀਆਂ ਦੇ ਦੋ ਖੋਲ ਲੱਗਦੇ ਆ। ਇਸ ਤੋਂ ਬਾਅਦ ਲਾਸ਼ਾਂ ਦਾ ਪੋਸਟਮਾਰਟਮ ਕਰਵਾਉਣ ਦੇ ਲਈ ਹਸਪਤਾਲ ਜੋ ਇੰਦੌਰ ਤੇ ਸਰਕਾਰੀ ਹਸਪਤਾਲ ਭੇਜ ਦਿੱਤਾ ਜਾਂਦਾ, ਜਿੱਥੋਂ ਪਤਾ ਲੱਗਦਾ ਕਿ ਮੇਘਾ ਦੇਸ਼ਪਾਂਡੇ ਦੀ ਸਿਰ ਦੇ ਵਿੱਚ ਇੱਕ ਗੋਲੀ ਲੱਗੀ ਸੀ, ਜਿਸ ਕਾਰਨ ਮੌਤ ਹੋਈ ਹੈ ਤੇ ਉਹਨਾਂ ਦੀ ਬੇਟੀ ਅਤੇ ਮਾਤਾ ਦਾ ਚਾਕੂਆਂ ਦੇ ਨਾਲ ਕਤਲ ਕੀਤਾ ਗਿਆ। ਇੱਥੇ ਪੁਲਿਸ ਸੋਚ ਵਿੱਚ ਪੈ ਜਾਂਦੀ ਕਿ ਉੱਥੇ ਖੋਲ ਹੈ ਜਿਹੜੇ ਦੋ ਮਿਲਿਆ ਗੋਲੀਆਂ ਦੇ, ਲੇਕਿਨ ਇੱਥੇ ਇਸਤੇਮਾਲ ਇੱਕ ਹੋਇਆ। ਇਸ ਤੋਂ ਬਾਅਦ ਜੋ ਫੋਰੈਂਸਿਕ ਟੀਮਾਂ ਮੌਕੇ ਤੇ ਪਹੁੰਚਦੀਆਂ ਨੇ ਤਾਂ ਉੱਥੇ ਬਲੱਡ ਸੈਂਪਲ ਜੋ ਗਿਰੇ ਹੋਏ ਸੀਗੇ ਤਾਂ ਲਏ ਜਾਂਦੇ ਆ, ਤਾਂ ਉੱਥੇ ਚਾਰ ਜਣਿਆਂ ਦੇ ਬਲੱਡ ਸੈਂਪਲ ਮਿਲਦੇ ਆ, ਮੇਘਾ ਦੇਸ਼ਪਾਂਡੇ ਜੀ, ਉਹਨਾਂ ਦੀ ਬੇਟੀ, ਉਹਨਾਂ ਦੀ ਮਾਤਾ, ਇੱਕ ਜਣੇ ਦਾ ਹੋਰ। ਤਾਂ ਪੁਲਿਸ ਨੂੰ ਪੱਕਾ ਹੋ ਜਾਂਦਾ ਕਿ ਚੌਥਾ ਬੰਦਾ ਜਿਹੜਾ ਉਹ ਕਾਤਲ ਹੋ ਸਕਦਾ ਹੈ। ਇਸ ਪੂਰੇ ਮਾਮਲੇ ਤੋਂ ਬਾਅਦ ਪੁਲਿਸ ਹੈ ਜਿਹੜੀ ਉਹ ਮੇਘਾ ਦੇਸ਼ਪਾਂਡੇ ਜੀ ਦੇ ਮੋਬਾਈਲ ਦੀ ਕਾਲ ਡਿਟੇਲ ਜੋ ਕਢਾਉਂਦੀ ਹੈ ਤਾਂ ਉਸ ਦੇ ਵਿੱਚ ਇੱਕ ਨੰਬਰ ਤੋਂ ਬਾਰ-ਬਾਰ ਫੋਨ ਹੈ ਜਿਹੜਾ ਆ ਰਿਹਾ ਸੀਗਾ। ਤਾਂ ਪੁਲਿਸ ਨੇ ਜਦੋਂ ਉਸ ਨੰਬਰ ਦੀ ਜਾਂਚ ਕਰਾਈ ਤਾਂ ਉਹ ਨੰਬਰ ਨਿਕਲਿਆ ਜੀ ਨੇਹਾ ਵਰਮਾ ਦਾ, ਬਿਲਕੁਲ ਉਹੀ ਨੇਹਾ ਵਰਮਾ ਜੋ ਉਹਨਾਂ ਨੂੰ ਮਾਲ ਦੇ ਵਿੱਚ ਮਿਲੀ ਸੀਗੀ। ਪੁਲਿਸ ਨੂੰ ਨੇਹਾ ਵਰਮਾ ਤੇ ਸ਼ੱਕ ਤਾਂ ਸੀਗਾ, ਲੇਕਿਨ ਕੋਈ ਠੋਸ ਸਬੂਤ ਨਾ ਹੋਣ ਕਾਰਨ ਨੇਹਾ ਵਰਮਾ ਤੇ ਪੁਲਿਸ ਨੇ ਹੱਥ ਨਹੀਂ ਪਾਇਆ। ਪਰ ਪੁਲਿਸ ਨੇ ਉਸ ਦੀ ਲਗਾਤਾਰ ਉਹਨੂੰ ਟਰੈਕ ਕੀਤਾ, ਉਸ ਦੀ ਜੋ ਜਾਣ ਆਉਣ ਦਾ ਕਾਲ ਡਿਟੇਲ ਵਗੈਰਾ ਸਾਰਾ ਕੁਝ ਦੇਖਿਆ ਤਾਂ ਉਹਨਾਂ ਨੂੰ ਕੁਝ ਸੰਦਿਗਧ ਲੱਗਿਆ। ਤਾਂ ਇੱਕ ਦਿਨ ਜੋ ਨੇਹਾ ਦੇਸ਼ਪਾਂਡੇ ਹੈਗੀ ਹੈ, ਸੌਰੀ ਨੇਹਾ ਵਰਮਾ ਹੈਗੀ ਹੈ ਜਿਹੜੀ, ਉਹ ਪੈਸੇ ਕਢਾਉਣ ਦੇ ਲਈ ਏਟੀਐਮ ਤੇ ਜਾਂਦੀ ਹੈ ਤਾਂ ਪੁਲਿਸ ਵੀ ਉਹਦੇ ਮਗਰ ਲੱਗੀ ਹੋਈ ਸੀਗੀ। ਤਾਂ ਜਦੋਂ ਜੋ ਨੇਹਾ ਵਰਮਾ ਹੈਗੀ ਹੈ ਜਦੋਂ ਏਟੀਐਮ ਦੇ ਵਿੱਚ ਪੈਸੇ ਕਢਾਉਣ ਜਾਂਦੀ ਹੈ ਤਾਂ ਪੁਲਿਸ ਉੱਥੋਂ ਉਸ ਨੂੰ ਉੱਥੋਂ ਹੀ ਮੌਕੇ ਤੋਂ ਗ੍ਰਿਫਤਾਰ ਕਰ ਲੈਂਦੀ ਹੈ। ਉਹ ਪੁਲਿਸ ਉਸ ਨੂੰ ਪੁੱਛਦੀ ਹੈ, ਲੇਕਿਨ ਉਹ ਸਾਫ਼ ਗੱਲ ਤੋਂ ਮੁੱਕਰ ਜਾਂਦੀ ਹੈ ਕਿ ਮੈਂ ਕੁਝ ਵੀ ਨਹੀਂ ਕੀਤਾ ਹੈਗਾ। ਉਧਰ ਇੱਕ ਨਾਲ ਗੱਲ ਇੱਕ ਹੋਰ ਸੀਗੀ ਕਿ ਪੁਲਿਸ ਦੇ ਵੱਲੋਂ ਨਾ ਸਾਰੇ ਹਸਪਤਾਲ ਜੋ ਇੰਦੌਰ ਦੇ ਸੀਗੇ ਉਹਨਾਂ 'ਚ ਕਿਹਾ ਗਿਆ ਸੀ ਕਿ ਵੀ ਜੇਕਰ ਪਿਛਲੇ ਦਿਨਾਂ 'ਚ ਕਿਸੇ ਬੰਦੇ ਦੇ ਕੋਈ ਗੋਲੀ ਲੱਗੀ ਹੋਈ ਨਾ ਤਾਂ ਉਸ ਦੀ ਜਾਣਕਾਰੀ ਜ਼ਰੂਰ ਪੁਲਿਸ ਨੂੰ ਦਿੱਤੀ ਜਾਵੇ। ਉਸੇ ਮਾਮਲੇ ਦੇ ਵਿੱਚ ਪੁਲਿਸ ਕੋਲ ਇੱਕ ਲੀਡ ਆਉਂਦੀ ਹੈ ਕਿ ਇੱਕ ਬੰਦੇ ਨੇ ਝੂਠੀ ਐਫ ਆਈ ਆਰ ਦਰਜ ਕਰਵਾਈ ਹੈ ਕਿ ਉਸ ਦੇ ਪੈਰ ਦੇ ਵਿੱਚ ਗੋਲੀ ਹੈ ਜਿਹੜੀ ਕਿਸੇ ਹੋਰ ਨੇ ਮਾਰੀ ਹੈ, ਲੇਕਿਨ ਉਹ ਸੀਗੀ ਝੂਠੀ ਐਫ ਆਈ ਆਰ। ਪੁਲਿਸ ਉਸ ਮਾਮਲੇ ਦੇ ਵਿੱਚ ਜਦੋਂ ਜਾ ਕੇ ਦੇਖਦੀ ਹੈ ਤਾਂ ਉਹ ਬੰਦਾ ਕੌਣ ਨਿਕਲਦਾ ਜੀ? ਉਹ ਨਿਕਲਦਾ ਨੇਹਾ ਜਿਹੜੀ ਵਰਮਾ ਹੈਗੀ ਹੈ ਉਸ ਦਾ ਬੁਆਏਫਰੈਂਡ ਹੈ ਜਿਹੜਾ ਰਾਹੁਲ, ਉਹ ਨਿਕਲਦਾ।
ਕੜੀਆਂ ਨਾਲ ਕੜੀਆਂ ਜੁੜਦੀਆਂ ਗਈਆਂ। ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਅ, ਜੋ ਮੌਕਾ ਵਾਰਦਾਤ ਤੇ ਚੌਥਾ ਬਲੱਡ ਸੈਂਪਲ ਮਿਲਿਆ ਸੀ, ਉਹਦਾ ਮੈਚ ਕੀਤਾ ਤਾਂ ਉਹ ਵੀ ਰਾਹੁਲ ਦਾ ਨਿਕਲਿਆ, ਤਾਂ ਕਨਫਰਮ ਹੋ ਗਿਆ ਕਿ ਇਹ ਦੋਨੇ ਵਾਰਦਾਤ ਦੇ ਵਿੱਚ ਸ਼ਾਮਲ ਸੀਗੇ। ਇਸ ਤੋਂ ਬਾਅਦ ਪੁਲਿਸ ਹੈ ਜਿਹੜੀ ਸਖਤੀ ਕਰਦੀ ਹੈ। ਪੁਲਿਸ ਦੀ ਸਖਤੀ ਤੋਂ ਬਾਅਦ ਉਹ ਦੋਨੇ ਜਾਣੇ ਟੁੱਟ ਜਾਂਦੇ ਆ। ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਅ, ਜੋ ਉਹਨਾਂ ਦਾ ਤੀਜਾ ਸਾਥੀ ਹੈਗਾ, ਉਹ ਵੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤਾਂ ਇਸ ਅ, ਪੂਰੇ ਮਾਮਲੇ ਦੇ ਵਿੱਚ ਜੋ ਅ, ਜੋ ਨੇਹਾ ਸੀਗੀ, ਅ, ਨੇਹਾ ਦਾ ਕਹਿਣਾ ਸੀਗਾ ਕਿ ਉਹਨਾਂ ਨੇ ਪੈਸੇ ਦੇ ਲਾਲਚ ਦੇ ਕਰਕੇ ਹੀ ਅ, ਜੋ ਤਿੰਨੇ ਇਹ ਲੇਡੀਜ਼ ਦਾ ਕਤਲ ਕੀਤਾ ਹੈਗਾ, ਕਿਉਂਕਿ ਚਾਹੁੰਦੇ ਸੀ ਕਿ ਸਾਡਾ ਫਿਊਚਰ ਹੈ ਜਿਹੜਾ ਉਹ ਸੇਫ ਰਹੇ ਤੇ ਅਸੀਂ ਵਿਆਹ ਕਰਾ ਕੇ ਅੱਗੇ ਸਾਨੂੰ ਮਿਹਨਤ ਨਾ ਕਰਨੀ ਪਵੇ, ਤਾਂ ਪੈਸਾ ਹੈ ਜਿਹੜਾ ਆਈਂ ਆ ਜੇ। ਇਸ ਪੂਰੇ ਘਟਨਾਕ੍ਰਮ ਤੋਂ ਬਾਅਦ ਪੁਲਿਸ ਦੇ ਵੱਲੋਂ ਜੋ ਇਸਤੇਮਾਲ ਕੀਤਾ ਹੋਇਆ ਚਾਕੂ, ਰਿਵਾਲਵਰ, ਖੂਨ ਨਾਲ ਭਿੱਜੇ ਹੋਏ ਕੱਪੜੇ, ਕੁਝ ਪੈਸੇ ਅਤੇ ਗਹਿਣੇ ਵਗੈਰਾ ਉਹ ਬਰਾਮਦ ਹੈ ਜਿਹੜੇ ਅ, ਕਰ ਲਏ ਗਏ ਸੀ। ਤੇ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਨੇ ਅ, ਜੋ ਚਾਰਜ ਸ਼ੀਟ ਦਾਖਲ ਕਰ ਦਿੱਤੀ ਸੀ ਇੰਦੌਰ ਅ, ਜੋ ਲੋਅਰ ਕੋਰਟ ਦੇ ਵਿੱਚ, ਅ, ਉਸ ਕੋਰਟ ਦੇ ਵਿੱਚ ਦਸੰਬਰ ਦੋ ਹਜ਼ਾਰ ਤੇਰਾਂ ਦੇ ਵਿੱਚ ਅ, ਕੋਰਟ ਦੇ ਵੱਲੋਂ ਅ, ਜੋ ਨੇਹਾ ਵਰਮਾ ਹੈਗੀ ਹੈ, ਅ, ਉਸ ਦਾ ਪ੍ਰੇਮੀ ਰਾਹੁਲ ਅਤੇ ਰਾਹੁਲ ਦਾ ਸਾਥੀ ਰੋਹਿਤ, ਤਿੰਨਾਂ ਨੂੰ ਫਾਂਸੀ ਦੀ ਸਜ਼ਾ ਹੈ ਜਿਹੜੀ ਸੁਣਾ ਦਿੱਤੀ ਜਾਂਦੀ ਹੈ। ਇਸ ਘਟਨਾ ਤੋਂ ਬਾਅਦ ਅ, ਜੋ ਤਿੰਨੇ ਦੋਸ਼ੀ ਹੈਗੇ ਆ, ਉਹ ਇੰਦੌਰ ਹਾਈ ਕੋਰਟ ਦੇ ਵਿੱਚ ਪਟੀਸ਼ਨ ਫਾਈਲ ਕਰਦੇ ਆ ਕਿ ਉਹਨਾਂ ਦੀ ਜੋ ਫਾਂਸੀ ਦੀ ਸਜ਼ਾ ਜਿਹੜੀ ਰੱਦ ਕੀਤੀ ਜਾਵੇ। ਪਰ ਇਸ ਮਾਮਲੇ ਦੇ ਵਿੱਚ ਇੰਦੌਰ ਹਾਈ ਕੋਰਟ ਹੈ ਜਿਹੜਾ, ਉਹ ਵੀ ਕਾਫੀ ਸਖਤੀ ਦਿਖਾਉਂਦਾ ਹੈ। ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਇੰਦੌਰ ਹਾਈ ਕੋਰਟ ਦੇ ਵੱਲੋਂ ਇਸ ਮਾਮਲੇ ਨੂੰ ਰੇਅਰੈਸਟ ਆਫ the rare ਦੱਸਦੇ ਹੋਏ ਲੋਅਰ ਕੋਰਟ ਦਾ ਫੈਸਲਾ ਬਰਕਰਾਰ ਰੱਖਦੇ ਹੋਏ ਤਿੰਨਾਂ ਦੀ ਫਾਂਸੀ ਅ, ਜਿਹੜੀ ਹੈਗੀ ਉਹ ਬਰਕਰਾਰ ਰੱਖੀ। ਅ, ਇਸ ਮਾਮਲੇ ਦੇ ਵਿੱਚ ਅ, ਜੋ ਆਪਾਂ ਨੂੰ ਕੁਝ ਗੱਲਾਂ ਦੇਖਣੀਆਂ ਚਾਹੀਦੀਆਂ ਸੀਗੀਆਂ ਕਿ ਜੋ ਮੇਘਾ ਦੇਸ਼ ਪਾਂਡੇ ਜੀ ਸੀਗੇ, ਉਹਨਾਂ ਦੀ ਪਹਿਲੀ ਗਲਤੀ, ਚਲੋ ਸ਼ੌਂਕ ਸੀ ਉਹਨਾਂ ਦਾ ਖੈਰ, ਪਰ ਇਹ ਗਲਤੀ ਕਹਿ ਸਕਦੇ ਹਾਂ ਕਿ ਇੰਨਾ ਜ਼ਿਆਦਾ ਗਹਿਣੇ ਪਾ ਕੇ ਆਪਾਂ ਨੂੰ ਜਦੋਂ ਪਤਾ ਕਿ ਅੱਜ ਦਾ ਸਮਾਂ ਕਿਹੋ ਜਿਹਾ, ਆਪਾਂ ਨੂੰ ਬਾਹਰ ਨਹੀਂ ਜਾਣਾ ਚਾਹੀਦਾ ਸੀ। ਦੂਜੀ ਗੱਲ, ਜੋ ਨੇਹਾ ਵਰਮਾ ਸੀਗੀ, ਜੋ ਉਹਨਾਂ ਨੂੰ ਮਾਲ ਦੇ ਵਿੱਚ ਮਿਲੀ ਸੀਗੀ, ਤਾਂ ਉਸ ਨੂੰ ਕੋਈ ਅ, ਇੰਨਾ ਜ਼ਿਆਦਾ ਨਹੀਂ ਕਰਨ ਦੀ ਲੋੜ ਸੀ ਕਿ ਉਸ ਨੂੰ ਘਰ ਤੱਕ ਲੈ ਕੇ ਆਉਣਾ ਪੈਂਦਾ। ਫਿਰ ਤੀਜੀ ਗਲਤੀ ਉਹਨਾਂ ਤੋਂ ਇਹ ਹੋਈ ਕਿ ਅ, ਜੋ ਨੇਹਾ ਦਾ ਬॉयਫ੍ਰੈਂਡ ਤੇ ਉਸ ਦਾ ਦੋਸਤ ਸੀਗੇ, ਉਹਨਾਂ ਨੂੰ ਘਰ ਦੇ ਵਿੱਚ ਬੁਲਾਇਆ। ਤਾਂ ਇਹ ਕੁਛ ਛੋਟੀਆਂ-ਛੋਟੀਆਂ ਗਲਤੀਆਂ ਨੇਗੀਆਂ ਜਿਨ੍ਹਾਂ ਕਰਕੇ ਅ, ਉਹ ਤਿੰਨੇ ਜੋ ਅ, ਬੇਕਸੂਰ ਲੇਡੀ ਸੀਗੀਆਂ ਵਿਚਾਰੀਆਂ, ਉਹਨਾਂ ਦਾ ਬੇਰਹਿਮੀ ਦੇ ਨਾਲ ਕਤਲ ਹੋਇਆ। ਅ, ਤਾਂ ਦੋਸਤੋ, ਹਰ ਰੋਜ਼ ਤੁਹਾਨੂੰ ਇਸ ਤਰ੍ਹਾਂ ਦਾ ਕੋਈ ਨਾ ਕੋਈ ਨਵੀਆਂ ਕਹਾਣੀਆਂ ਨੇ ਜਿਹੜੀਆਂ ਜੋ ਦੇਸ਼ ਵਿਦੇਸ਼ ਦੀਆਂ ਨੇਗੀਆਂ, ਜੋ ਕਤਲ ਕਾਂਡ ਹੈ ਜਾਂ ਕਹਾਣੀਆਂ ਹੋਰ ਹੈਗੀਆਂ, ਉਹ ਤੁਹਾਨੂੰ ਅਸੀਂ ਰੋਜ਼ ਦੱਸਦੇ ਰਿਹਾ ਕਰਾਂਗੇ। ਧੰਨਵਾਦ ਜੀ।